ਨਾਥ ਮਹਾਰਾਜ ਕੀ।
ਜੀ ਚੇਅਰਮੈਨ ਸਾਹਿਬ, ਤੁਸੀਂ ਮੰਦਿਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ, ਕਿਸ ਮਕਸਦ ਤੇ ਆਏ?
ਮੈਂ ਮੰਦਿਰ ਦੇ ਵਿੱਚ ਬਾਬਾ ਵਾਲਮੀਕ ਜੀ ਦੇ ਨਤਮਸਤਕ ਹੋਣ ਵਾਸਤੇ ਆਇਆ ਔਰ ਇੱਥੇ ਮੈਂ ਕਹਿਣ ਵਾਲੀ ਕੋਈ ਗੱਲ ਹੈ ਨਹੀਂ। ਅੱਜ ਤੋਂ ਪਹਿਲਾਂ ਭਗਵਾਨ ਵਾਲਮੀਕ ਜੀ ਦੇ ਇੱਥੇ ਜਨਮ ਦਿਹਾੜਾ ਸੀ ਸ਼ਾਇਦ ਉਸ ਦਿਨ।
ਜੀ, ਜਨਮ ਦਿਹਾੜੇ।
ਤੇ ਜਨਮ ਦਿਹਾੜੇ ਤੇ ਮੈਂ ਆਇਆ ਸੀਗਾ। ਉਦੋਂ ਸੰਗਤ ਨੇ ਇਹ ਕਿਹਾ ਸੀ ਕਿ ਇੱਥੇ ਇੱਕ ਇਨਵਰਟਰ ਦੀ ਜ਼ਰੂਰਤ ਹੈ ਤੇ ਉਹ ਬੜੀ ਮੈਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਬਾਬਾ ਜੀ ਨੇ ਮੇਰੇ ਤੋਂ ਇਹ ਸੇਵਾ ਪ੍ਰਵਾਨ ਕਰ ਲਈ ਤੇ ਅੱਜ ਉਹ ਸੇਵਾ ਅਸੀਂ ਇੱਥੇ ਦੇਣ ਵਾਸਤੇ ਆਏ ਹਾਂ। ਸਾਰੀ ਸੰਗਤ ਦਾ ਬਹੁਤ ਬਹੁਤ ਮੈਂ ਤਾਂ ਸ਼ੁਕਰ ਗੁਜ਼ਾਰ ਹਾਂ ਕਿ ਜਿਹੜੀ ਮੇਰੇ ਇਹ ਲੇਖੇ ਸੇਵਾ ਲਾਈ ਹੈ, ਤਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ।
ਜੀ ਪ੍ਰਧਾਨ ਜੀ ਤੁਸੀਂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸਾਡੇ ਚੇਅਰਮੈਨ ਰਾਜ ਬਖਸ਼ ਕੰਬੋਜ ਸਾਹਿਬ ਭਗਵਾਨ ਵਾਲਮੀਕੀ ਪ੍ਰਗਟ ਦਿਵਸ 'ਤੇ ਜੋ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਭਗਵਾਨ ਵਾਲਮੀਕੀ ਮੰਦਿਰ ਵਿੱਚ ਇੱਕ ਇਨਵਰਟਰ ਜੋ ਸੇਵਾ ਦਿਆਂਗਾ, ਅੱਜ ਇਹਨਾਂ ਨੇ ਆਪਣੀ ਸੇਵਾ ਨਿਭਾਈ ਹੈ। ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਇਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਕਰਨ ਅਤੇ ਸਾਰੇ ਹੀ ਅਸੀਂ ਵਾਲਮੀਕ ਮੰਦਿਰ ਕਮੇਟੀ ਅਸੀਂ ਇਹਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਦੀ ਇਸ ਤਰ੍ਹਾਂ ਇਹ ਹਾਜ਼ਰੀ ਲਾਉਂਦੇ ਰਹਿਣ।